ਕਹਿੰਦੇ ਨੇ ਜਦੋਂ ਮਾੜੇ ਦਿਨ ਹੋਣ ਤੇ ਖਾਲੀ ਬੰਦੂਕ ਵੀ ਚੱਲ ਜਾਂਦੀ ਹੈ। ਉਹੀ ਕੰਮ ਹੋ ਰਿਹਾ ਹੈ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਅਤੇ ਸਾਬਕਾ ਮੰਤਰੀ bikram majithia ਦੇ ਨਾਲ। ਵੱਡੇ ਪੱਧਰ ਤੇ ਖੁਲਾਸੇ ਹੋਏ ਨੇ। ਇੱਕ ਪਾਸੇ ਚੀਕਾਂ ਪੈ ਗਈਆਂ ਨੇ ਮਜੀਠੀਆ ਦੀਆਂ ਤੇ ਦੂਸਰੇ ਪਾਸੇ ਸਾਰੇ ਹੁਣ ਵਿਰੋਧ ਕਰ ਰਹੇ ਨੇ। ਜੇਕਰ ਪੰਜਾਬ ਦੇ ਵਿੱਚ ਚਿੱਟਾ ਲਿਆਂਦਾ ਗਿਆ, ਜੇਕਰ ਪੰਜਾਬ ਦੇ ਵਿੱਚ ਚਿੱਟਾ ਵੇਚਿਆ ਗਿਆ, ਜੇਕਰ ਪੰਜਾਬ ਦੇ ਨੌਜਵਾਨਾਂ ਦੀ ਚਿੱਟੇ ਦੇ ਨਾਲ ਮੌਤ ਹੋਈ, ਉਹ ਸ਼੍ਰੋਮਣੀ ਅਕਾਲੀ ਦਲ ਦੀ ਦੇਣ ਹੈ।
ਅਸਲਾਮ ਅਲੈਕੁਮ, ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਹੈ? ਉਮੀਦ ਕਰਨਾ ਵਧੀਆ ਹੋਵੋਗੇ, ਹੱਸਦੇ ਵਸਦੇ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ bikram singh majithia ਦੀਆਂ ਚੀਕਾਂ ਜੇਲ੍ਹ ਦੇ ਵਿੱਚ ਪੈ ਰਹੀਆਂ ਨੇ। ਵੱਡੇ ਖੁਲਾਸੇ ਹੋਏ ਨੇ bikram singh majithia ਦੇ ਖਿਲਾਫ। bikram singh majithia ਨੇ ਕੀ ਕੱਚੇ ਚੱਟੇ ਕੀਤੇ ਨੇ, ਸਾਰਾ ਕੁਝ ਅਦਾਲਤ ਦੇ ਵਿੱਚ ਪੇਸ਼ ਕਰ ਦਿੱਤਾ ਗਿਆ ਤੇ bikram singh majithia ਨੂੰ ਜ਼ਿੰਮੇਦਾਰ ਠਹਿਰਾਇਆ ਜਾਂਦਾ ਪੰਜਾਬ ਦੇ ਵਿੱਚ ਚਿੱਟੇ ਦੀ ਤਸਕਰੀ ਕਰਨ ਨੂੰ, ਲੱਖਾਂ ਮਾਵਾਂ ਦੇ ਬੱਚਿਆਂ ਦੀ ਜ਼ਿੰਦਗੀਆਂ ਨੂੰ ਉਜਾੜਨ ਨੂੰ, ਲੱਖਾਂ ਮਾਵਾਂ ਦੀ ਰੰਗਲੀਆਂ ਚੁੰਨੀਆਂ ਨੂੰ ਚਿੱਟਾ ਕਰਨ ਦੇ ਪਿੱਛੇ bikram singh majithia ਦਾ ਹੱਥ ਹੈ। ਪੰਜਾਬ ਦੇ ਲੋਕਾਂ ਦੀ ਡਿਮਾਂਡ ਹੈ bikram singh majithia ਨੂੰ ਫਾਹੇ ਲਾਉਣਾ ਚਾਹੀਦਾ ਜਾਂ ਸਾਰੀ ਜ਼ਿੰਦਗੀ ਨੂੰ ਜੇਲ੍ਹ 'ਚ ਸਾੜਨਾ ਚਾਹੀਦਾ। bikram singh majithia ਨੂੰ ਕਾਲੇ ਪਾਣੀ ਦੀ ਜੇਲ੍ਹ 'ਚ ਜਾਂ ਡਿਬਰੂਗੜ੍ਹ ਜੇਲ੍ਹ ਭੇਜਣਾ ਚਾਹੀਦਾ। ਪੰਜਾਬ ਦੇ ਲੋਕ ਤੇ cm punjab bikram singh majithia ਦੇ ਪਿੱਛੇ ਹੱਥ ਧੋ ਕੇ ਪੈ ਗਏ ਨੇ। ਇਹ ਕੀ ਮਾਮਲਾ ਹੈ? bikram singh majithia ਦੇ ਬੁਰੇ ਦਿਨ ਜਿਹੜੇ ਨੇ ਇਹ ਕਿਵੇਂ ਸਟਾਰਟ ਹੋਏ, ਸਾਰਾ ਕੁਝ ਜਾਣਾਂਗੇ ਅੱਜ ਦੀ ਵੀਡੀਓ 'ਚ।
ਕਹਿੰਦੇ ਨੇ ਜਦੋਂ ਮਾੜੇ ਦਿਨ ਹੋਣ ਤੇ ਖਾਲੀ ਬੰਦੂਕ ਵੀ ਚੱਲ ਜਾਂਦੀ ਹੈ। ਉਹੀ ਕੰਮ ਹੋ ਰਿਹਾ ਹੈ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਅਤੇ ਸਾਬਕਾ ਮੰਤਰੀ bikram majithia ਦੇ ਨਾਲ। ਵੱਡੇ ਪੱਧਰ ਤੇ ਖੁਲਾਸੇ ਹੋਏ ਨੇ। ਇੱਕ ਪਾਸੇ ਚੀਕਾਂ ਪੈ ਗਈਆਂ ਨੇ ਮਜੀਠੀਆ ਦੀਆਂ ਤੇ ਦੂਸਰੇ ਪਾਸੇ ਸਾਰੇ ਹੁਣ ਵਿਰੋਧ ਕਰ ਰਹੇ ਨੇ। ਜੇਕਰ ਪੰਜਾਬ ਦੇ ਵਿੱਚ ਚਿੱਟਾ ਲਿਆਂਦਾ ਗਿਆ, ਜੇਕਰ ਪੰਜਾਬ ਦੇ ਵਿੱਚ ਚਿੱਟਾ ਵੇਚਿਆ ਗਿਆ, ਜੇਕਰ ਪੰਜਾਬ ਦੇ ਨੌਜਵਾਨਾਂ ਦੀ ਚਿੱਟੇ ਦੇ ਨਾਲ ਮੌਤ ਹੋਈ, ਉਹ ਸ਼੍ਰੋਮਣੀ ਅਕਾਲੀ ਦਲ ਦੀ ਦੇਣ ਹੈ। ਸ਼੍ਰੋਮਣੀ ਅਕਾਲੀ ਦਲ ਦੇ ਰਾਜ ਦੇ ਵਿੱਚ ਚਿੱਟਾ ਆਇਆ। ਗੱਲ ਕਰਦੇ ਹਾਂ ਦੋ ਹਜ਼ਾਰ ਗਿਆਰਾਂ, ਬਾਰਾਂ, ਤੇਰਾਂ, ਚੌਦਾਂ ਦੀ ਤੇ ਇਧਰ ਹਰ ਰੋਜ਼ ਨਵੇਂ ਖੁਲਾਸੇ ਹੋ ਰਹੇ ਨੇ। ਘਬਰਾਏ ਵੀ ਨੇ, ਬੁਖਲਾਏ ਵੀ ਨੇ ਅਤੇ ਹੋਸ਼ ਵੀ ਉੱਡ ਗਏ ਨੇ ਬਿਕਰਮਜੀਤ ਸਿੰਘ ਮਜੀਠੀਆ ਦੇ। ਬਿਕਰਮਜੀਤ ਸਿੰਘ ਮਜੀਠੀਆ ਦੇ ਸਕੇ ਜਿਹੜੇ ਕਿਤੇ ਨਾਲ ਖੜਦੇ ਹੁੰਦੇ ਸੀ, ਜਿਨ੍ਹਾਂ ਦੇ ਸਾਹਾਂ ਦੇ ਸਾਹ ਚੱਲਦੇ ਸੀ ਬਿਕਰਮਜੀਤ ਸਿੰਘ ਮਜੀਠੀਆ ਦੇ ਵਿੱਚ, ਜਿਨ੍ਹਾਂ ਤੋਂ ਬਿਨਾਂ ਸਾਹ ਨਹੀਂ ਲਿਆ ਜਾਂਦਾ ਸੀ, ਅੱਜ ਉਹ ਵੀ ਖਿਲਾਫੀਅਤ ਕਰ ਰਹੇ ਨੇ ਮਜੀਠੀਆ ਦੀ। ਮਜੀਠੀਆ ਦੀਆਂ ਮੁਸ਼ਕਲਾਂ ਵੱਧਦੀਆਂ ਜਾ ਰਹੀਆਂ ਨੇ। ਸ਼੍ਰੋਮਣੀ ਅਕਾਲੀ ਦਲ ਨੂੰ ਸ਼੍ਰੋਮਣੀ ਅਕਾਲੀ ਦਲ ਵਾਲੇ ਵੀ ਵਿਰੋਧ ਬਿਕਰਮਜੀਤ ਸਿੰਘ ਮਜੀਠੀਆ ਦਾ, ਆਮ ਆਦਮੀ ਪਾਰਟੀ ਵਾਲੇ ਵੀ ਵਿਰੋਧ, ਭਾਰਤੀ ਜਨਤਾ ਪਾਰਟੀ ਵੀ ਵਿਰੋਧ ਅਤੇ ਕਾਂਗਰਸ ਵਾਲੇ ਵੀ ਵਿਰੋਧ ਕਿ ਚਿੱਟੇ ਦਾ ਸੁਦਾਗਰ ਸਿਰਫ ਮਜੀਠੀਆ ਹੈ। ਮਜੀਠੀਆ ਨੇ ਹੀ ਪੰਜਾਬ ਦੇ ਵਿੱਚ ਚਿੱਟਾ ਲਿਆਂਦਾ। ਪਹਿਲਾਂ ਪੰਜਾਬ ਨੇ ਸੰਤਾਪ ਹੰਢਾਇਆ ਉੱਨੀ ਸੌ ਚੁਰਾਸੀ ਦਾ, ਸਿੱਖਾਂ ਦੀ ਨਸਲਕੁਸ਼ੀ ਕੀਤੀ ਗਈ, ਬੇਦੋਸ਼ੇ ਸਿੱਖਾਂ ਨੂੰ ਮਾਰਿਆ ਗਿਆ। ਉਸ ਤੋਂ ਬਾਅਦ ਦੌਰ ਆਇਆ ਦੋ ਹਜ਼ਾਰ ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ ਦਾ, ਜਦੋਂ ਦਸ ਸਾਲ ਸਰਕਾਰ ਰਹੀ ਸ਼੍ਰੋਮਣੀ ਅਕਾਲੀ ਦਲ ਦੀ ਤੇ ਬਿਕਰਮਜੀਤ ਸਿੰਘ ਮਜੀਠੀਆ ਇੰਟਰਨੈਸ਼ਨਲ ਨਸ਼ਾ ਤਸਕਰਾਂ ਨੂੰ ਕਹਿੰਦਾ ਸੀ, ਇਹ ਮੇਰੇ ਜਿਗਰ ਦੇ ਟੋਟੇ ਨੇ, ਇਹ ਮੇਰੇ ਜਿਗਰੀ ਯਾਰ ਨੇ। ਇਹ ਗੱਲ ਦਾ ਖੁਲਾਸਾ ਕੀਤਾ ਬੋਨੀ ਅਜਨਾਲਾ, ਜੋ ਖੁਦ ਸ਼੍ਰੋਮਣੀ ਅਕਾਲੀ ਦਲ ਦੇ ਮੌਜੂਦਾ ਵਿਧਾਇਕ ਸੀ, ਜਦੋਂ ਮਰਹੂਮ ਪ੍ਰਕਾਸ਼ ਸਿੰਘ ਬਾਦਲ ਐਜ਼ ਏ ਮੁੱਖ ਮੰਤਰੀ ਸੀ, ਡਿਪਟੀ ਸੀਐਮ ਸੀ ਸੁਖਬੀਰ ਸਿੰਘ ਬਾਦਲ ਅਤੇ ਗ੍ਰਹਿ ਮੰਤਰਾਲਾ ਵੀ ਇਹਨਾਂ ਦੇ ਕੋਲ ਸੀ। ਉਸ ਤੋਂ ਬਾਅਦ ਤਲਵੀਰ ਸਿੰਘ ਗਿੱਲ ਨੇ ਵੱਟ ਕੱਢ ਦਿੱਤੇ ਜਿਹੜੇ ਪੀਏ ਸੀ, ਕਿਉਂਕਿ ਉਹਨਾਂ ਦੇ ਕੋਲ ਕਰੋੜਾਂ ਦਾ ਲੈਣ ਦੇਣ ਹੋਇਆ ਨਸ਼ੇ ਤਸਕਰੀ ਨੂੰ ਲੈ ਕੇ। ਇੱਕ ਪਾਸੇ ਪੰਜਾਬ ਦੀਆਂ ਮਾਵਾਂ ਦੀਆਂ ਗੋਦਾਂ ਸਕਣੀਆਂ ਹੋ ਗਈਆਂ, ਕਿਉਂਕਿ ਦੁੱਧ ਤੇ ਘਿਓ ਨਾਲ ਪਾਲੇ ਪੁੱਤਰ ਚਿੱਟੇ ਦਾ ਸ਼ਿਕਾਰ ਹੋ ਕੇ ਮਰ ਗਏ। ਵੱਖ-ਵੱਖ ਟੀਵੀ ਚੈਨਲਾਂ ਉੱਤੇ ਵੱਖ-ਵੱਖ ਲੋਕਾਂ ਵੱਲੋਂ ਇੰਟਰਵਿਊ ਕੀਤੀਆਂ ਜਾ ਰਹੀਆਂ ਨੇ ਕਿ ਜੇਕਰ ਕਿਸੇ ਨੇ ਚਿੱਟਾ ਲਿਆਂਦਾ ਹੈ, ਉਹ ਸ਼੍ਰੋਮਣੀ ਅਕਾਲੀ ਦਲ, ਅਤੇ ਖਾਸ ਕਰਕੇ ਉਹਨਾਂ ਨੇ ਟਾਰਗੇਟ ਕੀਤਾ ਹੈ ਕਿ bikram majithia ਦੀ ਦੇਣ ਹੈ। ਦੂਸਰੇ ਬੋਨੀ ਅਜਨਾਲਾ ਤੋਂ ਬਾਅਦ ਤਲਬੀਰ ਗਿੱਲ, ਤਲਬੀਰ ਗਿੱਲ ਤੋਂ ਬਾਅਦ ਜਿਹੜੇ ਨੇ ਖਿਲਾਫ ਹੋਏ ਦੋ ਸਰਕਾਰੀ ਅਗਵਾ, ਪੰਜਾਬ ਦੇ ਸਾਬਕਾ ਡੀਜੀਪੀ ਸਿਧਾਰਥ ਚਟੋਪਾਧਿਆਏ, ਉਹਨਾਂ ਵੀ ਖੁਲਾਸਾ ਕੀਤਾ। ਉਹਨਾਂ ਕਿਹਾ ਨਸ਼ਾ ਲਿਆ ਜਾਂਦਾ ਸੀ ਤੇ ਹਥਿਆਰ ਦਿੱਤੇ ਜਾਂਦੇ ਸੀ। ਇੱਥੇ ਗੱਲ ਪੰਜ ਸੌ ਚਾਲੀ ਕਰੋੜ ਰੁਪਏ ਦੀ ਨਹੀਂ ਹੈ। ਨਿਰੰਜਨ ਸਿੰਘ ਨੇ ਹੋਰ ਵੀ ਵੱਡੇ ਖੁਲਾਸੇ ਕੀਤੇ। ਉਹਨਾਂ ਨੇ ਕਿਹਾ ਕਿ ਪੈਸਾ ਇੱਥੋਂ ਕਮਾ ਕੇ ਸਾਈਪਰਸ ਭੇਜਿਆ ਜਾਂਦਾ ਸੀ, ਫਿਰ ਉਹ ਬਲੈਕ ਪੈਸੇ ਨੂੰ ਚਿੱਟਾ ਕੀਤਾ ਜਾਂਦਾ ਸੀ, ਯਾਨੀ ਕਿ ਵਾਈਟ ਮਨੀ ਚ ਕਨਵਰਟ ਲਿਆ ਕੇ ਪੰਜਾਬ ਚ ਕੀਤਾ ਜਾਂਦਾ ਸੀ। ਉਹਨਾਂ ਕਿਹਾ ਮਾਮਲਾ ਪੰਜ ਸੌ ਚਾਲੀ ਕਰੋੜ ਦਾ ਨਹੀਂ, ਮਾਮਲਾ ਹੈ ਗਿਆਰਾਂ ਹਜ਼ਾਰ ਕਰੋੜ ਰੁਪਏ ਦਾ। ਹੁਣ ਜਿਹੜੇ ਵਿਰੋਧ ਕਰ ਰਹੇ ਸੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਬਿਕਰਮਜੀਤ ਸਿੰਘ ਮਜੀਠੀਆ ਦੇ ਨਾਲ ਧੱਕਾ ਕੀਤਾ ਹੈ, ਬਦਲਾਖੋਰੀ ਦੀ ਰਾਜਨੀਤੀ ਕੀਤੀ ਜਾ ਰਹੀ ਹੈ, ਅੱਜ ਉਹ ਵੀ ਆ ਗਏ ਨੇ। ਚਾਹੇ ਰਵਨੀਤ ਬਿੱਟੂ ਨੇ ਵੀ ਬਿਆਨ ਦੇ ਦਿੱਤਾ ਹੈ ਕਿ ਅਸੀਂ ਵਿਜੀਲੈਂਸ ਦਾ ਵਿਰੋਧ ਕਰਦੇ ਹਾਂ ਕਿ ਉਹਨਾਂ ਨੇ ਇਸ ਤਰ੍ਹਾਂ ਨਹੀਂ ਗ੍ਰਿਫਤਾਰ ਕਰਨਾ ਸੀ, ਚਿੱਟੇ ਦਾ ਸੌਦਾਗਰ ਸੀ, ਹੈ ਅਤੇ ਰਹੇਗਾ, ਇਸ ਤੋਂ ਅਸੀਂ ਮੁਨੱਕਰ ਨਹੀਂ ਹੋ ਸਕਦੇ। ਪਹਿਲਾਂ ਬਿਆਨ ਕਾਂਗਰਸ ਪਾਰਟੀ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਵੱਲੋਂ ਵੀ ਬਿਕਰਮਜੀਤ ਸਿੰਘ ਮਜੀਠੀਆ ਦੀ ਫੇਵਰ 'ਚ ਦਿੱਤਾ ਗਿਆ ਸੀ, ਲੇਕਿਨ ਹੁਣ ਚਰਨਜੀਤ ਸਿੰਘ ਚੰਨੀ ਨੇ ਵੀ ਕਹਿ ਦਿੱਤਾ ਹੈ ਕਿ ਕਿਸੇ ਵੀ ਸਮੇਂ ਜੇਕਰ ਮੇਰੀ ਲੋੜ ਪੈਂਦੀ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ, ਕਿਉਂਕਿ ਚਿੱਟੇ ਨਾਲ ਕਿਸੇ ਦਾ ਵੀ ਪੁੱਤਰ ਹੋਵੇ ਉਹ ਸਾਡੇ ਪੁੱਤਰ ਨੇ, ਉਹ ਸਾਡੀ ਜਨਰੇਸ਼ਨ ਹੈ, ਕਿਉਂਕਿ ਅਸੀਂ ਜਨਰੇਸ਼ਨ ਨੂੰ ਖਰਾਬ ਹੋਣ ਦੇਣਾ ਨਹੀਂ ਚਾਹੁੰਦੇ। ਜੋ ਕਦਮ ਵੀ ਚੁੱਕੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ, ਉਹ ਜਾਇਜ਼ ਨੇ, ਉਹ ਨਜਾਇਜ਼ ਨਹੀਂ। ਉਹਨਾਂ ਕਿਹਾ ਕਿ ਸਭ ਤੋਂ ਪਹਿਲਾਂ ਮੈਂ ਠੋਕਿਆ ਸੀ, ਮੈਂ ਭੇਜਿਆ ਸੀ ਜੇਲ੍ਹ ਦੇ ਵਿੱਚ, ਜਦੋਂ ਮੈਂ ਇੱਕ ਸੌ ਗਿਆਰਾਂ ਦਿਨ ਵਾਸਤੇ ਪੰਜਾਬ ਦਾ ਮੁੱਖ ਮੰਤਰੀ ਬਣਿਆ ਸੀ ਕਾਂਗਰਸ ਪਾਰਟੀ ਵੱਲੋਂ, ਜਦੋਂ ਕੈਪਟਨ ਅਮਰਿੰਦਰ ਸਿੰਘ ਨੇ ਆਪਣੇ ਮੁੱਖ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇ ਕੇ ਭਾਰਤੀ ਜਨਤਾ ਪਾਰਟੀ ਵਿੱਚ ਉਹ ਚਲੇ ਗਏ ਸੀ ਦੋ ਹਜ਼ਾਰ ਬਾਈ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ। ਤੇ ਹੁਣ ਉਹਨਾਂ ਨੇ ਕਿਹਾ ਕਿ ਦਸਤਾਵੇਜ਼ ਜੇ ਚਾਹੀਦੇ ਨੇ, ਡਾਕੂਮੈਂਟ ਚਾਹੀਦੇ ਨੇ, ਜੇਕਰ ਮੇਰੀ ਗਵਾਹੀ ਚਾਹੀਦੀ ਹੈ, ਮੈਂ ਚੌਵੀ ਆਵਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਹੱਕ ਵਿੱਚ ਖੜਾ ਹਾਂ। ਯਾਨੀ ਕਿ ਪੰਜਾਬ ਦੇ ਸ਼੍ਰੋਮਣੀ ਅਕਾਲੀ ਦਲ ਦੇ ਨਿਰਧੱਕ ਆਗੂ, ਜਿਸ ਨੂੰ ਮਾਝੇ ਦਾ ਜਰਨੈਲ ਕਿਹਾ ਜਾਂਦਾ ਹੈ, ਜਿਹੜਾ ਮੁੱਛਾਂ ਨੂੰ ਤਾਅ ਦਿੰਦਾ ਸੀ, ਜਿਹੜਾ ਪੱਟਾਂ ਤੇ ਥਾਪੀਆਂ ਮਾਰਦਾ ਸੀ, ਜਿਹੜਾ ਕਹਿੰਦਾ ਸੀ ਭਗਵੰਤ ਮਾਨਾ ਮੈਂ ਤੇਰੀਆਂ ਚੀਕਾਂ ਕਢਾ ਦਿਆਂਗਾ। ਇਸੇ ਤਰ੍ਹਾਂ ਹੀ ਕਿਹਾ ਗਿਆ ਬੀਬਾ ਹਰਸਿਮਰਤ ਕੌਰ ਵੱਲੋਂ ਕਿ ਇਹ ਕਿਹੜੇ ਬਾਗ ਦੀ ਮੂਲੀ ਹੈ, ਯਾਨੀ ਕਿ ਜਾਇਦਾਦ ਦਾ ਹੰਕਾਰ। ਭਾਈ ਉਹ ਮੁੱਖ ਮੰਤਰੀ ਹੈ, ਜੇਕਰ ਉਸਨੇ ਹੱਥ ਪਾਏ ਨੇ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਆਲਰੇਡੀ ਕਹਿ ਦਿੱਤਾ ਮੈਂ ਪੱਕੇ ਹੱਥ ਪਾਏ ਨੇ। ਅਸੀਂ ਕਿਸੇ ਦੀ ਫੇਵਰ ਨਹੀਂ ਕਰਦੇ, ਮੈਂ ਕਿਸੇ ਦੀ ਫੇਵਰ ਨਹੀਂ ਕਰਦਾ, ਚਾਹੇ ਪੰਜਾਬ ਦਾ ਮੁੱਖ ਮੁੱਖ ਮੰਤਰੀ ਭਗਵੰਤ ਮਾਨ ਹੈ, ਚਾਹੇ ਸ਼੍ਰੋਮਣੀ ਅਕਾਲੀ ਦਲ ਵੱਲੋਂ bikram majithia ਨੇ, ਜਿਹੜੇ ਵਿਜੀਲੈਂਸ ਦੀ ਗ੍ਰਿਫਤ ਦੇ ਵਿੱਚ ਨੇ, ਜਿਨ੍ਹਾਂ ਵੱਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਦੋ ਜੁਲਾਈ ਨੂੰ ਉਹ ਪਤਾ ਲੱਗੇਗਾ ਜਦੋਂ ਫਿਰ ਦੁਬਾਰਾ ਉਹਨਾਂ ਨੂੰ ਕੋਰਟ ਵਿੱਚ ਪੇਸ਼ ਕੀਤਾ ਜਾਵੇਗਾ, ਕਿਉਂਕਿ ਕੱਲ ਸਾਰਾ ਦਿਨ ਗੁਪਤ ਟਿਕਾਣਿਆਂ ਤੇ ਛਾਪੇਮਾਰੀ ਕੀਤੀ ਗਈ ਬਿਕਰਮਜੀਤ ਸਿੰਘ ਮਜੀਠੀਆ ਨੂੰ ਲੈ ਕੇ। ਹਿਮਾਚਲ ਦੇ ਕਈ ਟਿਕਾਣੇ ਨੇ ਜਿੱਥੇ ਲੈਣ ਦੇਣ ਕੀਤਾ ਗਿਆ ਪੈਸਿਆਂ ਦਾ, ਜਿੱਥੇ ਨਸ਼ਾ ਰੱਖਿਆ ਗਿਆ ਜਾਂ ਵੇਚਿਆ ਗਿਆ। ਉਸ ਤੋਂ ਬਾਅਦ ਅੱਜ ਜਿਹੜੇ ਟਿਕਾਣੇ ਨੇ ਪੰਜਾਬ ਦੇ, ਕਿਉਂਕਿ ਲਗਭਗ ਹਿਮਾਚਲ ਅਤੇ ਪੰਜਾਬ ਅਤੇ ਪੂਰੇ ਭਾਰਤ ਦੇ ਵਿੱਚ ਬਿਕਰਮਜੀਤ ਸਿੰਘ ਮਜੀਠੀਆ ਦੇ ਗੁਪਤ ਪੰਜਾਹ ਟਿਕਾਣੇ ਦੱਸੇ ਜਾ ਰਹੇ ਨੇ, ਜਿਨ੍ਹਾਂ ਉੱਤੇ ਆਲਰੇਡੀ ਪਰਮਿਸ਼ਨ ਲੈ ਚੁੱਕੀ ਹੈ ਵਿਜੀਲੈਂਸ ਅਤੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵੱਲੋਂ। ਸੂਤਰਾਂ ਦੇ ਹਵਾਲੇ ਤੋਂ ਜਿਹੜੀ ਖਬਰ ਆ ਰਹੀ ਹੈ ਕਿ ਹੁਣ ਤੇ ਗਸ਼ ਵੀ ਪੈ ਰਹੇ ਨੇ, ਚੀਕਾਂ ਵੀ ਨਿਕਲ ਰਹੀਆਂ ਨੇ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵਾਰ-ਵਾਰ ਕਹਿ ਰਹੇ ਨੇ ਕਿ ਅਸੀਂ ਹੱਥ ਪੱਕੇ ਪਾਏ ਨੇ। ਬੋਨੀ ਅਜਨਾਲਾ ਸ਼੍ਰੋਮਣੀ ਅਕਾਲੀ ਦਲ ਦਾ, ਤਲਬੀਰ ਗਿੱਲ ਜਿਹੜੇ ਹੁਣ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਨੇ, ਉਹ ਵੀ ਸ਼੍ਰੋਮਣੀ ਅਕਾਲੀ ਦੇ, ਸਿਧਾਰਥ ਚਟੋਪਾਧਿਆਏ ਸਰਕਾਰੀ ਗਵਾਹ, ਆ ਦੂਸਰੇ ਕੀ ਹੈ ਨਿਰੰਜਨ ਸਿੰਘ ਸਰਕਾਰੀ ਗਵਾਹ, ਚਰਨਜੀਤ ਸਿੰਘ ਚੰਨੀ ਕਾਂਗਰਸ ਪਾਰਟੀ ਵੱਲੋਂ, ਦੂਸਰੇ ਕੀ ਹੈ ਰਵਨੀਤ ਬਿੱਟੂ ਨੇ ਆਪਣੇ ਸੁਰ ਬਦਲ ਦਿੱਤੇ ਨੇ। ਉਹ ਕਹਿੰਦੇ ਨੇ ਅਸੀਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਅਸੀਂ ਇਸ ਗੱਲ ਤੋਂ ਮੁਨੱਕਰ ਨਹੀਂ ਹੋ ਸਕਦੇ ਕਿ ਇਹ ਦੋਸ਼ੀ ਨਹੀਂ ਹੈ। ਧੰਨਵਾਦ।
ਜੀ ਤੇ ਇਹ ਸੀ ਅੱਜ ਦੀ ਵੀਡੀਓ। ਜਿਵੇਂ ਕਿ ਤੁਸੀਂ ਵੇਖਿਆ ਕਿ ਬੋਨੀ ਅਜਨਾਲਾ, ਤਲਬੀਰ ਗਿੱਲ, ਜਿਨ੍ਹਾਂ ਦਾ ਤਾਲੁਕ ਸ਼੍ਰੋਮਣੀ ਅਕਾਲੀ ਦਲ ਦਾ ਸੀ, ਉਹਨਾਂ ਨੇ ਇਲਜ਼ਾਮ ਲਾਇਆ bikram singh majithia ਤੇ ਕਿ bikram singh majithia ਦਾ ਤਾਲੁਕ ਸੱਤਾ ਤੇ ਪਿੰਦੀ ਨਾਲ ਹੈ ਤੇ ਸੱਤਾ ਤੇ ਪਿੰਦੀ ਜਿਹੜੇ ਨੇ ਇੰਟਰਨੈਸ਼ਨਲ ਡਰੱਗ ਡੀਲਿੰਗ ਦਾ ਹਿੱਸਾ ਨੇ। ਪੰਜਾਬ ਦੇ ਵਿੱਚੋਂ ਅਸਲਾ ਪੂਰੇ ਦੇਸ਼ਾਂ ਵਿਦੇਸ਼ਾਂ 'ਚ ਪਹੁੰਚਾਇਆ ਜਾਂਦਾ ਸੀ ਤੇ ਉਹਦੇ ਬਦਲੇ ਚਿੱਟਾ ਲਿਆ ਜਾਂਦਾ ਸੀ। ਉਹ ਚਿੱਟਾ ਪੰਜਾਬ ਦੇ ਨੌਜਵਾਨਾਂ ਨੂੰ ਵੇਚਿਆ ਜਾਂਦਾ ਸੀ ਤੇ ਉਹਨਾਂ ਦੀ ਜ਼ਿੰਦਗੀ ਨੂੰ ਤਬਾਹ ਕੀਤਾ ਜਾਂਦਾ ਸੀ। ਇਹੀ ਵਜ੍ਹਾ ਹੈ ਕਿ ਪੰਜਾਬ ਦੇ ਲੋਕ ਤੇ ਸੀਐਮ ਪੰਜਾਬ ਸ਼੍ਰੋਮਣੀ ਅਕਾਲੀ ਦਲ ਨੂੰ ਜ਼ਿੰਮੇਦਾਰ ਸਮਝਦੇ ਨੇ ਪੰਜਾਬ ਦੇ ਵਿੱਚ ਚਿੱਟੇ ਨੂੰ ਲਿਆਉਣ ਵਾਸਤੇ, ਚਿੱਟੇ ਦੀ ਲਾਹਨਤ ਨੂੰ। ਤੇ ਅੱਜ ਪੰਜਾਬ ਦੇ ਨੌਜਵਾਨ ਚਿੱਟੇ ਦੇ ਨਸ਼ੇ ਦੇ ਵਿੱਚ ਧੁੱਤ ਹੋ ਚੁੱਕੇ ਨੇ। ਪੰਜਾਬ ਦੇ ਨੌਜਵਾਨਾਂ ਦੀ ਜ਼ਿੰਦਗੀ ਚਿੱਟੇ ਨੇ ਬਰਬਾਦ ਕਰ ਛੱਡੀ ਹੈ। ਲੱਖਾਂ ਮਾਵਾਂ ਦੇ ਘਰ ਪੰਜਾਬ ਦੇ ਜਿਹੜਾ ਚਿੱਟੇ ਨੇ ਉਜਾੜ ਛੱਡੇ ਨੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ bikram singh majithia number one drug ਨਸ਼ੇ ਦੇ ਤਸਕਰ ਨੇ। ਉਹਨਾਂ ਤੇ ਇਲਜ਼ਾਮ ਲੱਗਦਾ ਹੈ ਕਿ ਉਹਨਾਂ ਨੇ ਇੰਟਰਨੈਸ਼ਨਲ ਡਰੱਗ ਡੀਲਰਾਂ ਦੇ ਨਾਲ ਰਾਬਤੇ ਕੀਤੇ, ਪੰਜਾਬ ਦੇ ਵਿੱਚ ਨਸ਼ਾ ਵੇਚਿਆ ਗਿਆ। ਗਿਆਰਾਂ ਹਜ਼ਾਰ ਕਰੋੜ ਦੀਆਂ ਟ੍ਰਾਂਜੈਕਸ਼ਨ ਜਿਹੜੀਆਂ ਨੇ ਉਹ ਕੀਤੀਆਂ ਗਈਆਂ, ਆਮਦਨ ਤੋਂ ਵੱਧ ਜਿਹੜੇ ਅਸਾਸੇ ਬਣਾਏ ਗਏ ਨੇ ਤੇ ਪੱਟਾਂ ਤੇ ਥਾਪੇ ਮਾਰੇ ਗਏ ਤੇ ਧਮਕੀਆਂ ਲਾਈਆਂ ਗਈਆਂ ਕਿ ਭਗਵੰਤ ਮਾਨਾ ਤੇਰੀਆਂ ਚੀਕਾਂ ਕਢਾ ਦਾਂਗੇ, ਆਉਣ ਵਾਲੀ ਚੋਣਾਂ 'ਚ ਅਸੀਂ ਹਕੂਮਤ 'ਚ ਆ ਜਾਂਗੇ ਤੇ ਸੀਐਮ ਪੰਜਾਬ ਤੇਰੀਆਂ ਚੀਕਾਂ ਕਢਾ ਦਾਂਗੇ। ਲੇਕਿਨ ਸੀਐਮ ਪੰਜਾਬ ਨੇ ਪੱਕਾ ਹੱਥ ਪਾਇਆ, ਵਿਜੀਲੈਂਸ ਦੇ ਥਰੂ ਚਾਲੀ ਹਜ਼ਾਰ ਪੰਨਿਆਂ ਦੀ ਰਿਪੋਰਟ ਅਦਾਲਤ 'ਚ ਪੇਸ਼ ਕੀਤੀ ਗਈ ਹੈ। Bikram Singh Majithia ਦਾ ਜੇਲ੍ਹੋਂ ਬਾਹਰ ਆਉਣਾ ਤਕਰੀਬਨ ਨਾਮੁਮਕਿਨ ਹੈ। ਗੱਲਾਂ ਕੀਤੀਆਂ ਜਾ ਰਹੀਆਂ ਨੇ ਕਿ Bikram Singh Majithia ਨੂੰ ਘੱਟੋ ਘੱਟ ਸੱਤ ਸਾਲ ਤੋਂ ਲੈ ਕੇ ਵੀਹ ਸਾਲ ਤੱਕ ਦੀ ਸਜ਼ਾ ਕਾਲੇ ਪਾਣੀ ਦੀ ਜੇਲ੍ਹ ਜਾਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਕੱਟਣੀ ਪੈ ਸਕਦੀ ਹੈ। ਤੁਸੀਂ ਕੀ ਸੋਚਦੇ ਹੋ, Bikram Singh Majithia ਦੇ ਜਿਹੜਾ ਹੱਥ ਪਾਇਆ ਸੀਐਮ ਪੰਜਾਬ ਨੇ ਤੇ ਪੰਜਾਬ ਦੇ ਵਿੱਚ ਨਸ਼ੇ ਨੂੰ ਆਮ ਕਰਨ 'ਚ Bikram Singh Majithia ਦਾ ਕੀ ਹੱਥ ਹੈ? ਆਪਣੀ ਰਾਏ ਤੋਂ ਕਮੈਂਟ 'ਚ ਆਗਾਹ ਕਰੋ। ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰੋ। ਮਿਲਨੇ ਆ ਨੈਕਸਟ ਵੀਡੀਓ। ਗੁੱਡ ਬਾਏ, ਅੱਲਾ ਹਾਫਿਜ਼।